ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ, ਲੈ ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹਾ ਲੱਗਿਆ ਭੈਣੋ ਇਹ ਗੀਤ। ਲੈ ਮਾਣੋ ਹੁਣ ਇਸ ਗੀਤ ਦਾ ਆਨੰਦ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ, ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹਲਾਰੇ। ਵਗਦੀ ਸੀ ਰਾਵੀ ਚੰਨਾ ਵਿੱਚ ਸਿੱਟਦੀਆਂ ਰੋੜੇ ਵੇ। ਮਾਪੇ ਗਰੀਬ ਮੇਰੇ, ਤੂੰ ਮੰਗਦਾ ਸੀ ਘੋੜੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ ਵੇ। ਚਿੱਟੀਆਂ ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹਲਾਰੇ। ਉਦੋਂ ਕਿਉਂ ਨਾ ਬੋਲਿਆ ਜਾਨਾ ਜਦੋਂ ਬੈਠੇ ਸੀ ਸਾਰੇ। ਮਾਪੇ ਗਰੀਬ ਮੇਰੇ, ਤੂੰ ਮੰਗਦਾ ਸੀ ਘੋੜੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ। ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ। ਵਗਦੀ ਰਾਵੀ ਚੰਨਾ ਵਿੱਚ ਸਿੱਟਦੀਆਂ ਥਾਪੇ ਵੇ। ਉਦੋਂ ਕਿਉਂ ਨਾ ਬੋਲਿਆ ਜਦੋਂ ਬੈਠੇ ਸੀ ਮਾਪੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਂਦੀ ਚਵਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ। ਵਗਦੀ ਸੀ ਰਾਵੀ ਚੰਨਾ ਵਿੱਚ ਸਿੱਟਦੀਆਂ ਖੀਰੇ। ਉਦੋਂ ਕਿਉਂ ਨਾ ਬੋਲਿਆ ਜਦੋਂ ਬੈਠੇ ਸੀ ਵੀਰੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ। ਵਗਦੀ ਰਾ ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸਿੱਟਦੀਆਂ ਕਾਨੇ ਵੇ। ਉਦੋਂ ਕਿਉਂ ਨਾ ਬੋਲਿਆ ਜਦੋਂ ਬੈਠੇ ਸੀ ਮਾਮੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ। ਵਗਦੀ ਸੀ ਰਾਵੀ ਚੰਨਾ ਵਿੱਚ ਸਿੱਟਦੀਆਂ ਰੋੜੇ ਵੇ। ਮਾਪੇ ਗਰੀਬ ਮੇਰੇ ਤੂੰ ਮੰਗਦਾ ਸੀ ਘੋੜੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਉਣੀ ਚਵਾਰੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ।